ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨੀਆ ਦੇ ਜਿਹੜੇ ਵੈਦ ਹਨ ਉਹ ਸਰੀਰਕ, ਮਾਨਸਿਕ ਅਤੇ ਵਾਇਕ ਰੋਗਾਂ ਦੀ ਪੂਰੀ ਨਿਵਰਤੀ ਨਹੀਂ ਕਰ ਸਕਦੇ। ਜੇ ਇੱਕ ਰੋਗ ਦੀ ਨਿਵਰਤੀ ਕਰਦੇ, ਦੂਆ ਰੋਗ ਬਣਿਆ ਰਹਿੰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਐਸੇ ਸੱਚੇ ਵੈਦ ਹਨ ਜੋ ਲੋਕ ਪਰਲੋਕ ਦੇ ਜਿੰਨੇ ਦੁੱਖ ਹੈ, ਜਨਮਾਂ ਜਮਾਂਤਰਾਂ ਜਿੰਨੇ ਦੁੱਖ ਹੈ, ਉਹਨਾਂ ਸਾਰਿਆਂ ਨੂੰ ਮੇਟ ਕਰਕੇ ਸੱਚੇ ਪਾਤਸ਼ਾਹ ਅਰੋਗ ਕਰਕੇ ਵਾਹਿਗੁਰੂ ਦੇ ਵਿੱਚ ਅਭੇਦ ਕਰ ਦਿੰਦੇ ਹਨ। ਐਸੇ ਸਤਿਗੁਰੂ ਮਹਾਰਾਜ ਸਾਹਿਬ ਜੀ ਵੈਦ ਹੈ। ਸੋ ਸਤਿਗੁਰੂ ਸਾਹਿਬ ਜੀ ਨੂੰ ਵੈਦ ਰੂਪ ਕਰਕੇ ਇਹ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਉਚਾਰਨ ਕਰਦੇ ਹਨ।
ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ।
ਗਰੀਬ ਨਵਾਜ ਜੀ, ਇੱਕ ਜਨਮ ਦੇ ਨਹੀਂ, ਜਨਮਾਂ ਜਨਮਾਂਤਰਾਂ ਦੇ, ਜਿਨ੍ਹਾਂ ਜਨਮਾਂ ਦਾ ਅੰਤ ਨਹੀਂ ਆਉਂਦਾ, ਅਨੇਕ ਪ੍ਰਕਾਰ ਦੇ ਜਨਮਾਂ ਜਨਮਾਂਤਰਾਂ ਦੇ ਜੋ ਅਗਿਆਨ ਕਰਕੇ ਦੁੱਖ ਹਨ, ਆਵਾ ਗਾਉਣ ਦੇ, ਜੰਮਣ ਮਰਨ ਦੇ, ਜੂਨਾਂ ਦੇ, ਵਿਕਾਰਾਂ ਦੇ, ਉਹਨਾਂ ਸਾਰਿਆਂ ਦੁੱਖਾਂ ਨੂੰ ਮਹਾਰਾਜ ਸਾਹਿਬ ਮੇਟ ਦਿੰਦੇ ਆ।
ਸੂਕਾ ਮਨ ਸਾਧਾਰੈ।
ਜਿਹੜਾ ਸੁੱਕਿਆ ਹੋਇਆ ਮਨ ਹੈ, ਪਰਮੇਸ਼ਰ ਦੇ ਪ੍ਰੇਮ ਰੂਪੀ ਰਸ ਤੋਂ ਹੀਣਾ ਹੈ, ਸਰਧਾ ਰੂਪੀ ਜੜ ਜਿਸ ਦੀ ਸੁੱਕ ਚੁੱਕੀ ਹੈ, ਉਸ ਮਨ ਨੂੰ ਸਹਿਤ ਆਸਰੇ ਦੇ ਮਹਾਰਾਜ ਕਰਕੇ ਸੁਧਾਰ ਦਿੰਦੇ ਹਨ।
ਦਰਸ਼ਨ ਭੇਟਤ ਹੋਤ ਨਿਹਾਲਾ।
ਸਤਿਗੁਰੂ ਸਾਹਿਬ ਦੇ ਦਰਸ਼ਨ ਭੇਟਣ ਮਿਲਣੇ ਕਰਕੇ ਨਿਹਾਲ ਆਨੰਦ ਦੇ ਸਹਿਤ ਹੋ ਜਾਈਦਾ, ਪ੍ਰਸੰਨ ਹੋ ਜਾਈਦਾ ਹੈ।
ਹਰ ਕਾ ਨਾਮ ਵਿਚਾਰੈ।
ਸਤਿਗੁਰੂ ਮਹਾਰਾਜ ਸਾਹਿਬ ਪਰਮੇਸ਼ਰ ਦੇ ਨਾਮ ਦੀ ਵਿਚਾਰ ਬਖਸ਼ਦੇ ਹਨ।
ਮੇਰਾ ਵੈਦ ਗੁਰੂ ਗੋਬਿੰਦਾ।
ਮੇਰੇ ਵੈਦ ਹਨ ਸਤਿਗੁਰੂ ਅਕਾਲ ਪੁਰਖ ਆਪ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ।
ਹਰ ਹਰ ਨਾਮ ਔਖਦ ਮੁਖ ਦੇਵੈ।
ਮੁਖ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਦਵਾਈ ਬਖਸ਼ਦੇ ਹਨ।
ਕਾਟੈ ਜਮ ਕੀ ਫੰਧਾ।
ਜੋ ਸਤਿਗੁਰੂ ਸਾਹਿਬ ਜੀ ਆਦਿ ਵਿਆਧੀ ਉਪਾਧੀ ਨੂੰ ਵੀ ਮੇਟਦੇ ਹਨ ਤੇ ਜਮਾਂ ਦੇ ਫਾਹੇ ਨੂੰ ਵੀ ਕੱਟ ਦਿੰਦੇ ਹਨ।
ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ।
ਸਰਬ ਕਲਾ ਸਮਰੱਥ ਹਨ ਮਹਾਰਾਜ ਸਾਹਿਬ, ਪੂਰਨ ਕਰਮਾਂ ਅਨੁਸਾਰ ਫਲ ਪ੍ਰਦਾਤੇ ਹਨਗੇ, ਪੂਰਨ ਵਿਆਪਕ ਹੈ।
ਆਪੇ ਕਰਨ ਹਾਰਾ।
ਆਪ ਹੀ ਜਗਤ ਨੂੰ ਪੈਦਾ ਕਰਨ ਵਾਲੇ ਹੈ, ਆਪ ਹੀ ਪਾਲਣਾ ਕਰਨ ਵਾਲੇ ਹੈ, ਆਪ ਹੀ ਕਲਿਆਣ ਕਰਨ ਵਾਲੇ ਹਨ।
ਆਪਣਾ ਦਾਸ ਹਰ ਆਪ ਉਬਾਰਿਆ।
ਆਪ ਦਾ ਸੇਵਕ ਜਾਣ ਕੇ ਕਰਤਾਰ ਨੇ ਆਪ ਹੀ ਬਚਾਉਣਾ ਕੀਤਾ ਹੈ।
ਨਾਨਕ ਨਾਮ ਆਧਾਰਾ।
ਸਤਿਗੁਰੂ ਜੀ ਕਹਿੰਦੇ ਆਪਣੇ ਨਾਮ ਦਾ ਆਸਰਾ ਗੁਰੂ ਸਾਹਿਬ ਨੂੰ ਬਖਸ਼ਿਆ ਹੈ।
ਸੋਰਠ ਮਹੱਲਾ ਪੰਜਵਾ। ਅੰਤਰ ਕੀ ਗਤ ਤੁਮ ਹੀ ਜਾਨੀ।
ਹੇ ਅੰਤਰਜਾਮੀ ਪਰਮੇਸ਼ਰ, ਜੋ ਸਾਰੇ ਜੀਆਂ ਦੇ ਅੰਦਰ ਆ ਪਿੱਛੇ ਪੋਥੀ ਵੱਲ ਪਿੱਠ ਹੁੰਦੀ ਤੁਹਾਡੀ ਭਾਈ, ਇਹ ਸ਼੍ਰੀਮਾਨ ਜੀ ਉਹ ਪੋਥੀ ਵੱਲ ਪਿੱਠ ਨਾ ਕਰਨ ਹੋਏ।
ਸੋਰਠ ਮਹੱਲਾ ਪੰਜਵਾ। ਅੰਤਰ ਕੀ ਗਤ ਤੁਮ ਹੀ ਜਾਨੀ।
ਹੇ ਸੱਚੇ ਪਾਤਸ਼ਾਹ, ਜੋ ਅੰਦਰਲੀ ਹਾਲਤ ਹੈ ਸਾਡੀ, ਉਹ ਆਪ ਹੀ ਜਾਣਦੇ ਹੋ ਅੰਤਰਜਾਮਤਾ ਨਾਲ।
ਤੁਝ ਹੀ ਪਾਹੇ ਨਿਵੇਰੋ।
ਤੁਹਾਡੇ ਪਾਸ ਹੀ ਮਹਾਰਾਜ ਜੰਮਣ ਮਰਨ ਦਾ ਨਿਬੇੜਾ ਹੋਣਾ ਹੈ।
ਬਖਸ਼ ਲਹਿਓ ਸਾਹਿਬ ਪ੍ਰਭ ਮੇ ਆਪਣੇ।
ਹੇ ਸਾਹਿਬ ਮਾਲਕ, ਸਾਡੇ ਆਪਣੇ ਪਿਆਰੇ ਸਾਨੂੰ ਬਖਸ਼ ਲਓ।
ਲਾਖ ਖਤੇ ਕਰ ਫੇਰੋ।
ਲੱਖਾਂ ਗੁਨਾਹਾਂ ਦੇ ਤਾਈਂ ਅਸੀਂ ਕਰ ਫੇੜੋ ਕਰਨ ਵਾਲੇ ਹਾਂ ਸੱਚੇ ਪਾਤਸ਼ਾਹ। ਲੱਖਾਂ ਗੁਨਾਹਾਂ ਦੇ ਤਾਈਂ ਫੇੜਵਾ ਕੀਤਾ, ਕਰਨਾ ਕੀਤਾ ਹੈ, ਕਿਰਪਾ ਕਰਕੇ ਉਹ ਕਰਨ ਵੱਲੋਂ ਫੇਰ ਲਓ, ਸਾਨੂੰ ਮੋੜ ਲਓ, ਕਿਰਪਾ ਕਰੋ।
ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ।
ਲੱਖਾਂ ਮਾਰਾ ਪਿੱਛੇ ਕੰਮ ਕਰਮ ਅਸੀਂ ਮਾੜੇ ਫੇੜੇ ਕੀਤੇ ਹਨ, ਹੁਣ ਕਰ ਰਹੇ ਹਾਂ, ਅੱਗੇ ਨੂੰ ਫੇਰਿਆਂ ਵਿੱਚ ਪੈਣ ਵਾਸਤੇ ਇਹ ਜਿਹੇ ਫੇੜਦੇ ਹਾਂ, ਕਰਦੇ ਹਾਂ ਕੰਮ, ਕਿਰਪਾ ਕਰਕੇ ਮੋੜੋ ਇਸ ਪਾਸਿਓਂ।
ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ,
ਹੇ ਮੇਰੇ ਪ੍ਰਭੂ ਅਕਾਲ ਪੁਰਖ ਜੀ, ਤੁਸੀਂ ਮੇਰੇ ਠਾਕੁਰ ਸੁਆਮੀ ਹੋ ਅਤੇ ਨੇਰੋ ਨੇੜੇ ਹੋ, ਸਾਰਿਆਂ ਦੇ ਆਤਮਾ ਰੂਪ ਹੋ।
ਹਰ ਚਰਨ ਸਰਨ ਮੋਹਿ ਚੇਰੋ।
ਹੇ ਅਕਾਲ ਪੁਰਖ ਹਰੀ, ਆਪਦੇ ਚਰਨਾਂ ਸ਼ਰਨਾਂ ਚਰਨਾਂ ਦੀ ਸ਼ਰਨ 'ਚ ਮੈਂ ਆਪਦਾ ਦਾਸ ਹਾਂ।
ਰਹਾਉ ਬੇਸੁਮਾਰ ਬੇਅੰਤ ਸੁਆਮੀ,
ਹੇ ਮਹਾਰਾਜ, ਸ਼ੁਮਾਰ ਗਿਣਤੀ ਤੋਂ ਰਹਿਤ ਹੈ ਤੂੰ, ਤੇਰੇ ਗੁਣ ਵੀ ਬੇਅੰਤ ਹੈ, ਤੂੰ ਬੇਅੰਤ ਸ੍ਰਿਸ਼ਟੀ ਦੇ ਰਚਣ ਵਾਲਾ, ਸਾਰਿਆਂ ਦਾ ਪਾਲਣ ਵਾਲਾ ਮਾਲਕ ਹੈ।
ਊਚੋ ਗੁਣੀ ਗਹੇਰੋ।
ਉੱਚਾ ਤ੍ਰਿਕਾਲਵਾਦ ਰੂਪ ਹੈ ਅਤੇ ਗੁਣਾਂ ਦਾ ਗਹਿਰੋ ਖਜ਼ਾਨਾ ਹੈ, ਸਮੁੰਦਰ ਹੈ।
ਕਾਟ ਸਿਲਕ ਕੀਨੋ ਆਪਣੋ ਦਾਸਰੋ,
ਜਿਨ੍ਹਾਂ ਦੀ ਮਹਾਰਾਜ ਮੋਹ ਦੀ ਫਾਹੀ ਕੱਟ ਕਰਕੇ, ਜਮਾਂ ਦੀ ਫਾਹੀ ਕੱਟ ਕਰਕੇ, ਵਾਸ਼ਨਾ ਦੀ ਫਾਹੀ ਕੱਟ ਕੇ, ਆਸ਼ਾ ਦੀ ਫਾਹੀ ਕੱਟ ਕੇ ਆਪਣਾ ਸੇਵਕ ਬਣਾ ਲਿਆ ਹੈ।
ਤਉ ਨਾਨਕ ਕਹਾ ਨਿਹੋਰੋ।
ਫਿਰ ਮਹਾਰਾਜ ਹੁਣ ਸਾਨੂੰ ਕਿਸੇ ਦੇ ਅਹਿਸਾਨਮੰਦ ਹੋਣ ਦੀ ਕੀ ਲੋੜ ਹੈ, ਕਿਸੇ ਨੂੰ ਮਨਾਉਣ ਦੀ ਲੋੜ ਨਹੀਂ ਹੁਣ ਰਹੀ।
ਸੋਰਠ ਪੰਜਵਾ ਭਏ ਕਿਰਪਾਲ ਗੁਰੂ ਗੋਬਿੰਦਾ,
ਫਿਰ ਮਹਾਰਾਜ ਗੁਰੂ ਅਕਾਲ ਪੁਰਖ ਆਪ ਜਦੋਂ ਕਿਰਪਾਲੂ ਹੋਏ ਹੋ,
ਸਗਲ ਮਨੋਰਥ ਪਾਏ।
ਸਾਰੇ ਮਨ ਦੇ ਸੰਕਲਪ ਸੇਵਕਾਂ ਨੂੰ ਪਾ ਲਏ ਹਨ ਲੋਕ ਪਰਲੋਕ ਦੇ।
ਆਸਥਰ ਭਏ ਲਾਗ ਹਰ ਚਰਣੀ,
ਹੇ ਹਰੀ, ਆਪਦੇ ਚਰਨਾਂ ਕਮਲਾਂ 'ਚ ਲੱਗ ਕੇ ਚਿੱਤ ਸਥਿਤ ਹੋ ਗਿਆ ਹੈ ਆਵਾ ਗਾਉਣ ਤੋਂ।
ਗੋਬਿੰਦ ਕੇ ਗੁਣ ਗਾਏ।
ਹੇ ਮਹਾਰਾਜ ਗੋਬਿੰਦ ਪਰਮੇਸ਼ਰ ਆਪਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਭਲੋ ਸਮੂਰਤ ਪੂਰਾ,
ਭਲਾ ਸੋਹਣਾ ਸਾ ਮੂਰਤ ਪੂਰਾ ਸੋ ਸ੍ਰੇਸ਼ਟ ਉਹ ਮੂਰਤ ਦੋ ਘੜੀਆਂ ਹਨ ਅਤੇ ਪੂਰਾ ਉਹ ਆਪਦੀ ਪ੍ਰਾਪਤੀ ਦਾ ਗਿਆਨ ਦੀ ਸ਼ਰਨ ਆਉਣ ਦੀਆਂ ਉਹ ਘੜੀਆਂ ਵੀ ਭਲੀਆਂ ਹਨ ਤੇ ਜਦੋਂ ਗਿਆਨ ਪ੍ਰਾਪਤ ਹੋਇਆ ਉਹ ਵੀ ਪੂਰਨ ਸਮਾਂ ਹੈ।
ਸ਼ਾਂਤ ਸਹਿਜ ਆਨੰਦ ਨਾਮ ਜਪ,
ਹੇ ਮਹਾਰਾਜ, ਸ਼ਾਂਤ ਸਰੂਪ ਆਪਦੇ ਨਾਮ ਨੂੰ ਜਪ ਕਰਕੇ ਸਹਿਜ ਗਿਆਨ ਪ੍ਰਾਪਤ ਹੋਇਆ ਅਤੇ ਆਨੰਦ ਸਰੂਪ ਦੀ ਸੁਖਿਆਤਤਾ ਹੋਈ।
ਵਾਜੇ ਅਨਹਦ ਤੂਰਾ।
ਇੱਕ ਰਸ ਬਾਜੇ ਜਸ ਦੇ ਵੱਜਿਆ ਏ ਆਪਦੇ ਤੂਰਾ ਸੀਗਰੀ ਤੂਰ ਸੰਗਿਆ ਵਾਲੇ।
ਰਹਾਉ ਮਿਲੇ ਸੁਆਮੀ ਪ੍ਰੀਤਮ ਆਪਣੇ,
ਫਿਰ ਸਰਬ ਕੇ ਸੁਆਮੀ ਪਰਮ ਪ੍ਰੇਮ ਦੇ ਅਸਪਦ ਸਾਡੇ ਆਪਣੇ ਆਪ ਆਪ ਮਿਲੇ ਹੋ।
ਘਰ ਮੰਦਰ ਸੁਖਦਾਈ।
ਘਰ ਕੱਚੇ ਵੀ, ਮੰਦਰ ਪੱਕੇ ਵੀ, ਲੋਕ ਪਰਲੋਕ ਦੇ ਵਿੱਚ ਘਰ ਸਰੀਰ, ਮੰਦਰ ਅੰਧਿਸ਼ਟਾ ਅਧਿਸ਼ਟਾਨ ਰੂਪ ਹੈ ਪਰਮੇਸ਼ਰ, ਘਰ ਹਿਰਦੇ ਦੇ ਅੰਦਰੋਂ ਮੰਦਰਾਂ ਅਧਿਸ਼ਟਾਨ ਸਰੂਪ ਸੁਖਦਾਈ ਪ੍ਰਾਪਤ ਹੋ ਗਿਆ।
ਹਰ ਨਾਮ ਨਿਧਾਨ ਨਾਨਕ ਜਨ ਪਾਇਆ,
ਇਹ ਮਹਾਰਾਜ ਨਾਮ ਦਾ ਖਜ਼ਾਨਾ ਸੀ ਜਨਾਂ ਨੂੰ ਸਾਹਿਬ ਕਹਿੰਦੇ ਪਾਉਣਾ ਕੀਤਾ ਹੈ।
ਸਗਲੀ ਇੱਛ ਪੁਜਾਈ।
ਸਾਰੀ ਇੱਛਾ ਲੋਕ ਪਰਲੋਕ ਦੀ ਸੇਵਕਾਂ ਦੀ ਪੂਰੀ ਕਰ ਦਿੱਤੀ ਆਪ ਨੇ।
ਸੋਰਠ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਰਿੱਧ ਭੀਤਰ,
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨ ਕਮਲ ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਵਸ ਗਏ,
ਸੁਭ ਲੱਖਣ ਪ੍ਰਭ ਕੀਨੇ।
ਉਹਨਾਂ ਦੇ ਜਿਹੜੇ ਮੰਦੇ ਲੱਖਣ ਸੀ ਉਹ ਸਾਰੇ ਮੇਟ ਕੇ ਸ੍ਰੇਸ਼ਟ ਲੱਖਣ ਬਣਾ ਦਿੱਤੇ।
ਚੰਗੇ ਦੈਵੀ ਗੁਣਾਂ ਦੀ ਪ੍ਰਗਟਤਾ ਕਰ ਦਿੱਤੀ।
ਭਏ ਕਿਰਪਾਲ ਪੂਰਨ ਪਰਮੇਸ਼ਰ।
ਜੋ ਸਾਰਿਆਂ ਥਾਂ 'ਚ ਵਿਆਪਕ ਹੈ, ਪਰਮੇਸ਼ਰ ਕਿਰਪਾਲੂ ਹੋਏ ਹਨ।
ਨਾਮ ਨਿਧਾਨ ਮਨ ਚੀਨੇ,
ਅਸੀਂ ਨਾਮ ਦੇ ਖਜ਼ਾਨੇ ਨੂੰ ਮਨ ਵਿੱਚੋਂ ਹੀ ਜਾਣ ਲਿਆ ਸਤਿਗੁਰਾਂ ਦੀ ਕਿਰਪਾ ਕਰਕੇ।
ਮੇਰੋ ਗੁਰ ਰਖਵਾਰੋ ਮੀਤ।
ਹੇ ਮੇਰੇ ਪਿਆਰਿਓ, ਮੇਰੇ ਸਤਿਗੁਰੂ ਸਾਹਿਬ ਜੀ ਰੱਖ ਰਾਖੇ ਹਨ ਲੋਕ ਪਰਲੋਕ ਦੇ।
ਦੂਣ ਚੌਣੀ ਦੇ ਵਡਿਆਈ,
ਦੂਣੀ ਗੁਰੂ ਨਾਨਕ ਸਾਹਿਬ ਦੀ ਤੇ ਗੁਰੂ ਅੰਗਦ ਸਾਹਿਬ ਵਾਲੀ, ਚੌਣੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਵਾਲੀ ਤੇ ਗੁਰੂ ਚੌਥੇ ਪਾਤਸ਼ਾਹ ਵਾਲੀ, ਇਹ ਚੌਹਾਂ ਸਤਿਗੁਰਾਂ ਵਾਲੀ ਵਡਿਆਈ ਮਹਾਰਾਜ ਨੂੰ ਬਖਸ਼ੀ ਹੈ। ਦੋ ਸਤਿਗੁਰਾਂ ਵਾਲੀ, ਚੌਹਾਂ ਸਤਿਗੁਰਾਂ ਵਾਲੀ ਜਿਹੜੀ ਵਡਿਆਈ ਸੀ, ਉਹ ਪੰਜਵੇਂ ਸਰੂਪ 'ਚ ਸਾਨੂੰ ਬਖਸ਼ਣਾ ਕੀਤੀ ਹੈ। ਸੋ ਇਸ ਪ੍ਰਕਾਰ ਦੂਣ ਚੌਣੀ, ਦੂਣ ਦ્વੈਤ ਨੂੰ ਊਣ ਕਰਕੇ ਮੇਟ ਕਰਕੇ ਚੌਣੀ ਚੌਥੀ ਭੂਮਿਕਾ ਤੁਰੀਆ ਅਵਸਥਾ ਦੀ ਵਡਿਆਈ ਦੇਣਾ ਕੀਤੀ ਹੈ। ਦੂਣ ਜੀਵ ਤੇ ਇਸ ਦੀ ਏਕਤਾ ਕਰਕੇ ਚੌਣੀ ਚੌਥੀ ਜੋ ਭੂਮਿਕਾ ਹੈ ਤਿਸ ਦੀ ਵਡਿਆਈ ਦੇਣਾ ਕੀਤੀ ਹੈ। ਦੂਣ ਚੌਣੀ ਦੇ ਵਡਿਆਈ, ਦੂਣ ਦ્વੈਤ ਨੂੰ ਊਣੀ ਕਰਕੇ ਮੇਟ ਕਰਕੇ ਚੌਣੀ ਚੌਗਣੀ ਵਡਿਆਈ ਮਹਾਰਾਜ ਸਾਹਿਬ ਜੀ ਨੇ ਚਾਰੇ ਅੰਤःਕਰਨਾਂ ਦੇ ਅੰਦਰ ਚਾਰੇ ਵਿਰਾਗ ਵੇਖ ਸੰਮਤੀ ਮੋਕਸ਼ ਸਾਧਨਾ ਦੀ ਪਰਪੱਕਤਾ ਤੇ ਚਾਰੇ ਅੰਤਰੰਗ ਸਾਧਨ ਬਰਾ ਆਪਣੇ ਸਰਵਣ ਮੰਨਣ ਧਿਆਸਨ ਤੱਤੋਂ ਦਾ ਸੋਧਨ, ਇਹ ਵਡਿਆਈ ਬਖਸ਼ ਦਿੱਤੀ ਹੈ।
ਸੋਭਾ ਨੀਤਾ ਨੀਤ।
ਸੋਭਾ ਜਿਹੜੀ ਆਪਦੇ ਪਿਆਰੇ ਨਿਤਾ ਪ੍ਰਤੀ ਬਣਾਤੀ ਨਿਤ ਰੂਪ ਪਰਮੇਸ਼ਵਰ ਨੇ।
ਰਹਾਉ ਜੀਅ ਜੰਤ ਪ੍ਰਭ ਸਗਲ ਉਧਾਰੇ,
ਛੋਟੇ ਵੱਡੇ ਜਿੰਨੇ ਸੂਖਮ ਸਥੂਲ ਜੀ ਜੰਤ ਸੀ, ਮਹਾਰਾਜ ਨੇ ਸਾਰਿਆਂ ਦਾ ਉਧਾਰ ਕਰ ਦਿੱਤਾ, ਬਚਾ ਲਏ।
ਦਰਸ਼ਨ ਦੇਖਣ ਹਾਰੇ।
ਜੋ ਸਤਿਗੁਰਾਂ ਦੇ ਦੀਦਾਰ ਵੇਖਣ ਵਾਲੇ ਸਨ।
ਗੁਰ ਪੂਰੇ ਕੀ ਅਚਰਜ ਵਡਿਆਈ,
ਸਤਿਗੁਰੂ ਪੂਰਿਆਂ ਦੀ ਬੜੀ ਅਚਰਜ ਮਹਿਮਾ ਹੈ।
ਨਾਨਕ ਸਦ ਬਲਿਹਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਣੇ ਹਾਂ।
ਸੋਰਠ ਮਹੱਲਾ ਪੰਜਵਾ। ਸੰਚਨ ਕਰੋ ਨਾਮ ਧਨ ਨਿਰਮਲ,
ਹੇ ਭਾਈ ਇਕੱਤਰ ਕਰੋ ਮਹਾਰਾਜ ਦਾ ਨਾਮ, ਐਸਾ ਧਨ ਰੋਕੜੀ ਦੀ ਨਿਆਈ ਹੈ, ਨਿਰਮਲ ਮਨ ਨੂੰ ਸ਼ੁੱਧ ਕਰਨ ਵਾਲਾ ਹੈ।
ਥਾਤੀ ਅਗਮ ਅਪਾਰ।
ਪਰਮੇਸ਼ਰ ਜੋ ਅਗੰਮ ਗਮਤਾ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਉਸ ਦੀ ਭਗਤੀ ਰੂਪ ਥੈਲੀ ਹੈ ਇਹ।
ਬਿਰਛ ਬਿਨੋਦ ਆਨੰਦ ਸੁਖ ਮਾਣਹੁ,
ਬਿਲਸ਼ ਆਪ ਆਨੰਦ ਮਾਣਨਾ ਕਰੋ, ਮਨੋਦ ਸੰਬੰਧੀਆਂ ਦੇ ਨਾਲ ਮਿਲ ਕੇ ਕੌਂਤਕਾਂ ਦੇ ਤਾਈਂ ਮਾਣਨਾ ਕਰੋ, ਆਨੰਦ ਆਮ ਖਾਸ ਨੂੰ ਵੰਡ ਕਰਕੇ ਮਾਣਨਾ ਕਰੋ। ਬਿਲਸ਼ ਸਰਵਣ ਕਰਕੇ ਸਰਵਣ ਆਨੰਦ ਮੰਨਣਾ ਕਰੋ ਅਤੇ ਵਿਨੋਦ ਕੌਤਕਾ ਆਨੰਦ ਦਰ ਮੰਨਣ ਕਰਕੇ ਪ੍ਰਾਪਤ ਕਰੋ, ਦਰਸ਼ਨਾਂ ਦਾ ਆਨੰਦ ਪ੍ਰਾਪਤ ਕਰੋ ਤੇ ਬਿਰਸ਼ ਵਿਨੋਦ ਆਨੰਦ ਸਰੂਪ ਬ੍ਰਹਮ ਦੇ ਸੁਖ ਨੂੰ ਮੰਨਣਾ ਕਰੋ ਸੁਖਿਆਤਤਾ ਦੇ ਨੂੰ।
ਆਨੰਦ ਸੁਖ ਮਾਣੋ। ਖਾਏ ਜੀਵ ਹੋ ਸਿੱਖ ਪਰਵਾਰ।
ਹੇ ਸਿੱਖ ਸੰਗਤਾਂ, ਪਰਿਵਾਰ ਜਿਤਨਾ ਹੈ ਦੈਵੀ ਸੰਪਦਾ ਵਾਲਾ, ਉਹਨਾਂ ਨੂੰ ਧਾਰਨ ਕਰਕੇ ਗੁਰਾਂ ਦੇ ਉਪਦੇਸ਼ ਨੂੰ ਖਾਏ ਧਾਰਨ ਕਰਕੇ ਜੀਵਨ ਮੁਕਤ ਹੋਵੋ, ਜਿਉਂਦੇ ਹੋਵੋ।
ਹਰ ਕੇ ਚਰਨ ਕਮਲ ਆਧਾਰ।
ਹਰੀ ਦੇ ਚਰਨਾਂ ਕਮਲਾਂ ਦਾ ਆਸਰਾ ਹਿਰਦੇ 'ਚ ਲੈਣਾ ਕਰੋ।
ਸੰਤ ਪ੍ਰਸਾਦ ਪਾਇਓ ਸੱਚ ਬੋਹਿਥ।
ਸੰਤਾਂ ਗੁਰਾਂ ਦੀ ਜਿਨ੍ਹਾਂ ਤੇ ਪ੍ਰਸਾਦ ਕਿਰਪਾ ਹੋਈ ਹੈ, ਉਹਨਾਂ ਸੱਚਾ ਨਾਮ ਰੂਪੀ ਜਹਾਜ਼ ਪ੍ਰਾਪਤ ਕੀਤਾ ਹੈ।
ਚੜ ਲੰਘੋ ਬਿਖ ਸੰਸਾਰ।
ਨਾਮ ਦੇ ਗੁਰੂ ਦੇ ਭਾਣੇ ਜਿਹੜਾ ਚੱਲਣਾ ਹੈ, ਜਹਾਜ਼ ਤੇ ਚੜ੍ਹਨਾ ਹੈ। ਸਤਿਗੁਰ ਕੇ ਭਾਣੇ ਜੋ ਚੱਲੇ ਵਿੱਚ ਬਹੁਤ ਬੈਠਾ ਆਏ। ਇਸ ਪ੍ਰਕਾਰ
ਚੜ ਲੰਘੋ ਬਿਖ ਸੰਸਾਰ।
ਇਹ ਬੇਰੂਪ ਸੰਸਾਰ ਤੋਂ ਪਾਰ ਹੋ ਜਾਓ, ਚੜ੍ਹ ਕੇ ਲੰਘ ਕਰਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਓ।
ਰਹਾਉ ਭਏ ਕਿਰਪਾਲ ਪੂਰਨ ਅਬਨਾਸੀ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਨੇ ਕਿਰਪਾਲੂ ਹੋਏ ਹੈ ਜੋ ਸਾਰਿਆਂ ਥਾਂ 'ਚ ਪੂਰਨ ਹੈ, ਅਵਿਨਾਸੀ ਨਾਸ ਤੋਂ ਰਹਿਤ ਹੈ, ਵਿਆਪਕ ਹੈ।
ਆਪਹਿ ਕੀਨੀ ਸਾਰ।
ਆਪ ਹੀ ਆਪਦੇ ਪਿਆਰਿਆਂ ਦੀ ਸਾਰ ਸੰਭਾਲ ਕੀਤੀ ਹੈ।
ਪੇਖ ਪੇਖ ਨਾਨਕ ਬਿਗਸਾਨੋ।
ਮਹਾਰਾਜ ਦੇ ਦਰਸ਼ਨ ਵੇਖ ਵੇਖ ਕੇ, ਪੇਖ ਗਿਆਨ ਵਾਲੀ ਦ੍ਰਿਸ਼ਟੀ ਨਾਲ ਵੇਖ ਵੇਖ ਕੇ ਬਖਸਾਨੋ ਗੁਰੂ ਸਾਹਿਬ ਜੀ ਕਹਿੰਦੇ ਖਿੜ ਗਿਆ ਹੈ ਚਿੱਤ।
ਨਾਨਕ ਨਾਹੀ ਸੁਮਾਰ।
ਜੋ ਅਨਕ ਤੋਂ ਰਹਿਤ ਪਰਮੇਸ਼ਰ ਦੁਆਇ ਤੋਂ ਰਹਿਤ, ਉਹਦਾ ਸ਼ੁਮਾਰ ਗਿਣਤੀ ਨਹੀਂ ਆਉਂਦੀ, ਸਤਿਗੁਰੂ ਜੀ ਕਹਿੰਦੇ ਹਨ।
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਆਪਣੀ ਕਲ ਧਾਰੀ।
ਪੂਰਨ ਸਤਿਗੁਰੂ ਜੀ ਨੇ ਆਪਣੀ ਕਲ ਸ਼ਕਤੀ ਧਾਰਨਾ ਕੀਤੀ ਹੈ।
ਸਭ ਘਟ ਉਪਜੀ ਦਇਆ।
ਸਾਰਿਆਂ ਘਟਾਂ ਹਿਰਦਿਆਂ ਵਿੱਚ ਦਿਆਲਤਾ ਪੈਦਾ ਹੋ ਗਈ, ਸਭ ਜੀਵ ਪ੍ਰਸੰਨ ਹੋ ਗਏ।
ਆਪੇ ਮੇਲ ਵਡਾਈ ਕੀਨੀ।
ਆਪ ਹੀ ਮਹਾਰਾਜ ਸਾਹਿਬ ਨੂੰ ਗੁਰਸਿੱਖਾਂ ਦੇ ਨਾਲ ਮੇਲ ਕੇ ਬ੍ਰਹਮ ਵਿਦਿਆ ਦੀ ਵਡਿਆਈ ਦੇਣਾ ਕੀਤੀ ਹੈ।
ਕੁਸਲ ਖੇਮ ਸਭ ਭਇਆ।
ਸੁਖ ਆਨੰਦ ਦੀ ਪ੍ਰਾ ਸੁ ਕੁਸਲ ਖੇਮ ਸਭ ਪਾਇਆ, ਕੁਸਲ ਆਨੰਦ ਦੀ ਪ੍ਰਾਪਤੀ ਹੋਈ, ਖੇਮ ਰੱਖਿਆ ਹੋਈ, ਸਭ ਤਰ੍ਹਾਂ ਕਰਕੇ ਆਪ ਪ੍ਰਾਪਤੀ ਦੀ ਪ੍ਰਾਪਤੀ ਪ੍ਰਾਪਤੀ ਰੱਖਿਆ, ਸਭ ਤਰ੍ਹਾਂ ਭਇਆ ਹੋਈ ਹੈ।
ਸਤਿਗੁਰ ਪੂਰਾ ਮੇਰੇ ਨਾਲ।
ਸਤਿਗੁਰੂ ਸਾਹਿਬ ਜੀ ਪੂਰਨ ਮੇਰੇ ਨਾਲ ਹਨ, ਵਿਆਪਕ ਰੂਪ ਸਤਿਗੁਰੂ ਜੀ।
ਪਾਰ ਬ੍ਰਹਮ ਜਪ ਸਦਾ ਨਿਹਾਲ।
ਜਿਨ੍ਹਾਂ ਜਿਨ੍ਹਾਂ ਪਾਰ ਬ੍ਰਹਮ ਨੂੰ ਜਪਿਆ, ਉਹਨਾਂ ਨੂੰ ਸਦਾ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ ਹਨ।
ਰਹਾਉ ਅੰਤਰ ਬਾਹਰ ਥਾਨ ਥਨੰਤਰ।
ਅੰਦਰ ਵੀ ਸਾਰਿਆਂ ਦੇ ਹਿਰਦਿਆਂ ਦੇ, ਬਾਹਰ ਸੰਸਾਰ ਵਿੱਚ ਵੀ, ਮਕਾਨਾਂ 'ਚ ਵੀ, ਮਕਾਨੀਆਂ ਵਿੱਚ ਵੀ,
ਜਤ ਕਤ ਪੇਖੋਂ ਸੋਈ।
ਜਿੱਥੇ ਕਿੱਥੇ ਵੇਖੀਏ ਸੋ ਪਰਮੇਸ਼ਵਰ ਹੀ ਹੈ, ਲੋਕ ਪਰਲੋਕ ਦੇ ਅੰਦਰ ਵੀ।
ਨਾਨਕ ਗੁਰ ਪਾਇਓ ਵਡ ਭਾਗੀ।
ਸਤਿਗੁਰੂ ਜੀ ਕਹਿੰਦੇ ਨੇ ਵੱਡਿਆਂ ਭਾਗਾਂ ਕਰਕੇ ਸਤਿਗੁਰੂ ਰਾਮਦਾਸ ਜੀ ਨੂੰ ਪਾਉਣਾ ਕੀਤਾ ਹੈ।
ਤਿਸ ਜੇਵਡ ਅਵਰ ਨਾ ਕੋਈ।
ਤਿੰਨਾਂ ਸਤਿਗੁਰਾਂ ਜਿੱਡਾ ਵੱਡਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।